ਇਨਫੋਰਮੇਸ਼ਨ ਤੇ ਅਸੀਂ ਰੇਡ ਕੀਤੀ ਹੈ ਠਟੇਰੇ ਮਹੱਲਾ ਦੇ ਵਿੱਚ ਤੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਉੱਥੇ ਕੁਝ ਲੇਡੀਜ਼ ਉੱਥੇ ਹੋਰ ਲੇਡੀਜ਼ ਨੂੰ ਬੁਲਾ ਕੇ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਨੇ ਤੇ ਮਹੱਲੇ ਦੇ ਬੰਦਿਆਂ ਚ ਵੀ ਇਹ ਗਲਤ ਮੈਸੇਜ ਜਾ ਰਿਹਾ ਸੀ ਉੱਥੇ ਅਸੀਂ ਰੇਡ ਕਰਕੇ ਕੁਝ ਲੇਡੀਜ਼ ਤੇ ਜੈਂਟਸ ਅਰੈਸਟ ਕੀਤੇ ਨੇ ਤੇ ਇਮੋਰਲ ਟਰੈਫਿਕ ਐਕਟ ਦੇ ਅੰਡਰ ਅਸੀਂ ਮਕਦਮਾ ਨੰਬਰ 96 ਰਜਿਸਟਰ ਕਰਕੇ ਸਾਰੇ ਦੋਸ਼ੀਆਂ ਨੂੰ ਅਰੈਸਟ ਕਰ ਲਿਆ। ਮੇਰੀ ਔਰਤ ਕੌਣ ਆ ਜਿਹੜੀ ਇਹਦੇ ਹਿੱਤ ਕੰਮ ਕਰਦੀ ਹੈ। ਇਹ ਅਸੀਂ ਦੇਖ ਰਹੇ ਹਾਂ ਜੀ ਮੰਜੂਨਾ ਦੀ ਲੇਡੀ ਹੈ ਉਹਦੇ ਪਹਿਲਾਂ ਵੀ ਮਕਦਮੇ ਦਰਜ ਨੇ ਤੇ ਬਾਕੀਆਂ ਦੇ ਵੀ ਅਸੀਂ ਦੇਖ ਰਹੇ ਹਾਂ ਕਿ ਕਿੰਨੇ ਆ ਦੇ ਮਤਲਬ ਨੇ ਦਰਜ ਨੇ ਤੇ ਬਾਕੀ ਤਫਤੀਸ਼ ਚੱਲ ਰਹੀ ਹੈ ਕਿੰਨੇ ਲੇਡੀਜ਼ ਕਿੰਨੇ ਜੈਂਸ ਜਿਹੜੇ ਬੰਦੇ ਬੰਦਿਆਂ ਦੇ ਮਾਮਲਾ ਦਰਜ ਕੀਤਾ ਹੈ ਇਹ ਹਲੇ ਅਸੀਂ ਸਾਰੇ ਬੰਦਿਆਂ ਤੇ ਮਕਦਮਾ ਦਰਜ ਕੀਤਾ ਹੈ ਇਹਨਾਂ ਦੀ ਪ੍ਰੀਵੀਅਸ ਹਿਸਟਰੀ ਸਾਰੀ ਅਸੀਂ ਚੈੱਕ ਕਰ ਰਹੇ ਹਾਂ ਕਿ ਇਹਨਾਂ ਦਾ ਮੈਡੀਕਲ ਐਗਜ਼ਾਮੀਨੇਸ਼ਨ ਕਰਾ ਕੇ ਅੱਜ ਕੋਰਟ ਦੇ ਵਿੱਚ ਜੁਡੀਸ਼ੀਅਲ ਇਹਨਾਂ ਦਾ ਰਿਮਾਂਡ ਹੈ ਲੋਕ ਕਿੰਨੇ ਟਾਈਮ ਤੋਂ ਕਰਦੇ ਸੀ ਜੀ ਇਹ ਤਫਤੀਸ਼ ਚ ਸਾਹਮਣੇ ਆਊਗਾ ਸਰ ਕੁੱਲ ਕਿੰਨੇ ਨੇ ਜੀ ਲੇਡੀਜ਼ ਤੇ ਇਹ 10 ਜਿਹੜੇ ਮੇਰੇ ਲੇਡੀਜ਼ ਕਿੰਨੇ ਨੇ ਜੀ ਉਹਦੇ ਵਿੱਚ ਇਹ ਨਾ ਚ ਨਵਾਂ ਨਹੀਂ ਕਿਹੜੀ ਤਰ੍ਹਾਂ ਦੇ ਇਤਮਾਮ ਹੋ ਰਹੇ ਨੇ ਇਹ 10 4 5 ਇਮੋਰਲ ਟ੍ਰੈਫਿਕ ਐਕਟ ਹੈਗੇ ਨੇ ਉਸ ਦੇ ਅੰਡਰ ਇਹ ਸਾਰੇ ਅਸੀਂ ਬੁੱਕ ਕੀਤੇ ਇਹ ਕਿੰਨੇ ਕੁ ਪੈਸੇ ਲੈਂਦੇ ਜਿਸਨ ਕੋਰਸੀ ਵਾਸਤੇ ਜਿਹੜਾ ਹੈਗਾ ਆਦਮੀ ਲਿਆ ਇਹ ਅੱਗੇ ਆਪਣੀ ਤਫਤੀਸ਼ ਦੇ ਵਿੱਚ ਸਾਨੂੰ ਦੱਸਣਗੇ ਜੀ ਜਿਹੜੀ ਲੇਡੀਆਂ ਦਾ ਨਾਮ ਲੈ ਰਹੇ ਹੋ ਇਸ ਤੇ ਪਹਿਲਾ ਕੀ ਮਾਮਲਾ ਦਾ ਇਸ ਤੇ ਪਹਿਲਾ ਵੀ ਇੱਕ ਇਮੋਰਲ ਟਰੈਫਿਕ ਐਕਟ ਦਾ ਸਦਰ ਥਾਣੇ ਦੇ ਵਿੱਚ ਮੁਕਦਮਾ ਦਰਜ ਬਾਕੀ ਅਸੀਂ ਇਹਦਾ ਚੈੱਕ ਕਰ ਰਹੇ ਹਾਂ ਉਸ ਫੜ ਕੇ ਲਿਆਈਏ ਲਗੀ ਹੁਣ ਤਾਂ ਲੱਗਦਾ ਵੀ ਉਹਨੇ ਪਹਿਲਾਂ ਵੀ ਪਹਿਲਾਂ ਵੀ ਇੱਕ ਹਫਤਾ ਰਹਿ ਗਿਆ ਇਹ ਹੈ ਪੁਲਿਸ ਦੇ ਵਿੱਚ ਪਹਿਲਾਂ ਵੀ ਇਹ ਰਹਿ ਗਿਆ ਇਹ ਨਾਲ ਇਹਦੇ ਉੱਪਰ ਕਿੰਨੇ ਟਾਈਮ ਤੋਂ ਰਹਿ ਰਹੀ ਨੀ ਉਹ ਦੇ ਕਰਾਈ ਤੇ ਇਹ ਹੋ ਗਏ ਇਹਨੂੰ 3-4 ਸਾਲ ਜੇ ਸਾਡੇ ਤੇ ਮਲੇੜ ਦਾ ਤਾਂ ਪਰੇਸ਼ਾਨ ਸੀ ਦੇਖੋ ਜੀ ਤੰਗ ਤਾਂ ਮੇਰੀ ਗੱਲ ਸੁਣੋ ਹੁਣ ਢੀਆਂ ਪਹਿਨਾਂ ਵਾਲੇ ਜਿਹੜੇ ਢੀਆਂ ਪਹਿਨਾਂ ਵਾਲੇ ਸਾਰੇ ਲੋਕ ਤਾਂ ਪਰੇਸ਼ਾਨ ਹੈਗੇ ਨੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਹਾਂਜੀ ਤੁਸੀਂ ਮੰਗ ਤਾਂ ਇਹੀ ਹੈ ਵੀ ਕੋਈ ਇੱਥੇ ਗੰਦ ਹੋਣਾ ਨਹੀਂ ਚਾਹੀਦਾ ਸਾਰੇ ਮਾੜੀ ਗੱਲ ਹੈਗੀ ਗੱਲ ਨਹੀਂ ਹੈ ਜਿਵੇਂ ਇੱਥੇ ਲੇਡੀਜ਼ ਕਾਪੀਨ ਜੈਂਟਸਾਂ ਦੇ ਅਸਰ ਤਾਂ ਪੈਂਦਾ ਪਰ ਮੈਂ ਕਹੈਂ ਐਕਚੁਅਲੀ ਨਾ ਦਾ ਕਿ ਨਾ ਪਹਿਨਦਾ ਤਾਂ ਕੋਈ ਮਤਲਬ ਉਹ ਨਹੀਂ ਹੈ ਫਰੇਕ ਹਰੇਕ ਉਹ ਹੀ ਫੀਲ ਕਰਦਾ ਹੈ ਵੀ ਸ਼ੀ ਸ਼ੁੱਡ ਬੇਕਟ ਉਹ ਤੇ ਹੁਣ ਪੁਲਿਸ ਫੜ ਕੇ ਲੈ ਗਿਆ ਤੁਹਾਨੂੰ ਪਤਾ ਨਹੀਂ ਹੁਣ ਨਹੀਂ ਮੇਰੀ ਗੱਲ ਸਮ ਉਹਦੇ ਨਾਲ ਫਰਕ ਹੁਣ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਸ਼ੀ ਰਿਮੇਨ ਇਨ ਪੁਲਿਸ ਕਸਟਡੀ ਫਾਰ 3 অর 4 ਡੇਸ C'est que...